ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਹੋਈ ਸੀ, ਉਹ ਸਾਂਝੀ ਕਰਨ ਜਾ ਰਹੇ ਹਾਂ। ਇਹ ਪਰਮਾਤਮਾ ਇੱਦਾਂ ਦਾ ਟਾਈਮ ਕਿਸੇ ਵੀ ਤੇ ਨਾ ਲੈ ਕੇ ਆਵੇ, ਕਿਉਂਕਿ ਇਹ ਦੁੱਖ ਝੱਲਣਾ ਬਹੁਤ ਹੀ ਜ਼ਿਆਦਾ ਔਖਾ ਹੁੰਦਾ ਵਾ, ਕਿਉਂਕਿ ਜੰਮਣ ਤੋਂ ਲੈ ਕੇ ਪਾਲ ਪੋਸ ਕੇ ਵੱਡੇ ਕਰ ਕੇ ਮੁੜ ਕੇ ਪੁੱਤ ਤੋਰਨੇ, ਭਰਾ ਤੋਰਨੇ ਬਹੁਤ ਹੀ ਜ਼ਿਆਦਾ ਔਖੇ ਹੁੰਦੇ ਆ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਿਹੜਾ ਚਲਿਆ ਜਾਂਦਾ, ਉਹਦੀ ਕਮੀ ਕੋਈ ਨਹੀਂ ਪੂਰੀ ਕਰ ਸਕਦਾ, ਪਰ ਫਿਰ ਵੀ ਆਪਾਂ ਸਾਰੇ ਜਾਣੇ ਅਰਦਾਸ ਕਰੀਏ ਕਿ ਕੋਈ ਵੀ ਇਸ ਜਹਾਨ ਤੋਂ ਜਾਂਦਾ ਵਾ, ਪਰਮਾਤਮਾ ਉਸ ਨੂੰ ਆਪਣੇ ਚਰਨਾਂ ਦੇ ਨਾਲ ਲਾਉਣ, ਕਿਉਂਕਿ ਇੱਕ ਨਾ ਇੱਕ ਦਿਨ ਆਪਾਂ ਵੀ ਉੱਥੇ ਹੀ ਜਾਣਾ। ਆਪਾਂ ਬਾਹਲਾ ਸਮਾਂ ਨਾ ਖਰਾਬ ਕਰਦੇ, ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਹ ਹੈ ਦਾ punjab ਵਾਲੇ ਵਿਕੀ ਦੀ ਕਹਾਣੀ ਕਿ ਥੋੜ੍ਹਾ ਟਾਈਮ ਪਹਿਲਾਂ ਉਹਨਾਂ ਦੇ ਭਰਾ ਦੀ ਮੌਤ ਹੋ ਗਈ ਸੀ। ਅੱਜ ਆਪਾਂ ਤੁਹਾਡੇ ਨਾਲ ਇਹੀ ਸ਼ੇਅਰ ਕਰਾਂਗੇ ਕਿ ਉਹਨਾਂ ਦੇ ਭਰਾ ਦੀ ਮੌਤ ਕਿਵੇਂ ਹੋਈ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਵਿੱਕੀ ਹੁਣੀ ਤਿੰਨ ਭਰਾ ਨੇ। ਸਭ ਤੋਂ ਵੱਡਾ ਵਿੱਕੀ ਆ ਤੇ ਫਿਰ ਬਲਜੀਤ ਆ ਤੇ ਸਭ ਤੋਂ ਛੋਟਾ ਸੀ ਮਨਦੀਪ, ਜਿਸ ਦੀ ਮੌਤ ਹੋ ਚੁੱਕੀ ਹੈ। ਤੇ ਵਿੱਕੀ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਉਹ ਆਪਣੇ ਸਹੁਰਾ ਫੈਮਿਲੀ ਦੇ ਨਾਲ ਹੀ ਰਹਿੰਦਾ ਹੈ ਤੇ ਉਹ ਨਾਲ ਹੀ ਉਸਦਾ ਮੰਮੀ ਡੈਡੀ ਉਸਦੇ ਨਾਲ ਹੀ ਰਹਿੰਦੇ ਆ ਵਿੱਕੀ ਦੇ ਨਾਲ। ਤੇ ਬਲਜੀਤ ਤੇ ਮਨਦੀਪ ਵਿਆਹੇ ਨਹੀਂ ਸੀ, ਇਸ ਕਰਕੇ ਉਹ ਕੰਮ ਲਈ ਦਿੱਲੀ ਗਏ ਹੋਏ ਸੀ। 2 ਤੋਂ 3 ਮਹੀਨੇ ਉਹਨਾਂ ਦਾ ਪਹਿਲਾਂ ਉਹ ਉੱਥੇ ਗਏ ਸੀ, ਉਹਨਾਂ ਦਾ ਵਧੀਆ ਉੱਥੇ ਕੰਮ ਚੱਲੀ ਜਾਂਦਾ ਸੀ, ਉਹ ਮਸ਼ੀਨ ਚਲਾਉਂਦੇ ਸੀ ਉਹ। ਪਰ ਜਦੋਂ ਪਰਮਾਤਮਾ ਨੇ ਆਪਦੇ ਘਰ ਬੁਲਾਉਣਾ ਹੋਵੇ, ਉਦੋਂ ਹੀਲਾ ਵਸੀਲਾ ਕੋਈ ਨਾ ਕੋਈ ਬਣ ਹੀ ਜਾਂਦਾ। 19 ਸਤੰਬਰ ਨੂੰ ਦਿੱਲੀ ਤੋਂ ਮਨਦੀਪ ਘਰੇ ਆਉਂਦਾ ਵਾ। ਜਦੋਂ ਘਰੇ ਕੋਈ ਨਹੀਂ ਹੁੰਦਾ ਤਾਂ ਉਹ ਵਿੱਕੀ ਕੋਲ ਚਲਿਆ ਜਾਂਦਾ ਵਾ, ਵਿੱਕੀ ਦੇ ਸਹੁਰੇ ਉੱਥੇ ਚਲਿਆ ਜਾਂਦਾ ਵਾ। ਉੱਥੇ ਜਾ ਕੇ ਵਧੀਆ ਉਹਨਾਂ ਨੂੰ ਉਹ ਮਿਲ ਕੇ ਆਉਂਦਾ ਵਾ, ਪਰ ਉਹ ਵਿੱਕੀ ਨੂੰ ਨਹੀਂ ਮਿਲਦਾ, ਕਿਉਂਕਿ ਵਿੱਕੀ ਅੱਗੇ ਆਪਣੀ ਸੱਸ ਨੂੰ ਦਵਾਈ ਦਵਾਉਣ ਗਿਆ ਹੋਇਆ ਸੀ। ਉਹ ਵਿੱਕੀ ਨੂੰ ਨਹੀਂ ਮਿਲਦਾ, ਪਰ ਉਹ ਆਪਣੇ ਨਾਲ ਮੰਮੀ ਡੈਡੀ ਨੂੰ ਆਪਣੇ ਨਾਲ ਲੈ ਆਉਂਦਾ ਵਾ, ਕਿਉਂਕਿ ਉਹ ਉਹਨਾਂ ਕੋਲ ਰਹਿੰਦੇ ਸੀ, ਇਸ ਕਰਕੇ ਉਹ ਆਇਆ ਹੋਇਆ ਸੀ ਤੇ ਮੰਮੀ ਡੈਡੀ ਨੂੰ ਆਪਣੇ ਨਾਲ ਘਰੇ ਲੈ ਆਇਆ। ਪਰ ਇਹ ਗੱਲ 19 ਸਤੰਬਰ 2022 ਦੀ ਆ। ਪਰ ਫਿਰ ਜਦੋਂ ਉਹ ਘਰੇ ਆਉਂਦਾ ਤਾਂ 5, 5:30 ਵਜੇ ਪਤਾ ਨਹੀਂ ਇੱਦਾਂ ਦਾ ਕੀ ਵਾਪਰਦਾ ਕਿ ਉਸ ਨੂੰ ਕੋਈ ਬਿਮਾਰੀ ਵੀ ਨਹੀਂ ਸੀ, ਪਰ ਪਤਾ ਨਹੀਂ ਕੀ ਵਾਪਰਦਾ ਉਸ ਦੇ ਨਾਲ, ਉਸ ਨੂੰ ਪਏ ਤੋਂ ਹੀ ਉੱਠਿਆ ਨਹੀਂ ਗਿਆ।
ਫਿਰ ਇਹ ਗੱਲ ਸੁਣ ਕੇ ਜਦੋਂ ਉਹਨਾਂ ਦੇ ਪਰਿਵਾਰ ਨੂੰ ਪਤਾ ਲੱਗਿਆ, ਇਸ ਪਰਿਵਾਰ ਸਾਰਾ ਹੀ ਸਦਮੇ ਦੇ ਵਿੱਚ ਜਾਂ, ਕਿਉਂਕਿ ਜਿਹੜਾ ਇਨਸਾਨ ਮਿਲ ਕੇ ਗਿਆ ਹੋਵੇ, 2 ਘੰਟੇ ਪਹਿਲਾਂ ਮਿਲ ਕੇ ਗਿਆ ਹੋਵੇ ਤੇ ਬਾਅਦ ਵਿੱਚ ਪਤਾ ਲੱਗੇ ਕਿ ਉਹ ਇਨਸਾਨ ਇਸ ਦੁਨੀਆ ਦੇ ਵਿੱਚ ਨਹੀਂ ਗਾ, ਤੇ ਆਪਾਂ ਸੋਚ ਹੀ ਸਕਦੇ ਹਾਂ ਕਿ ਪਰਿਵਾਰ ਦਾ ਹਾਲ ਕੀ ਹੋਏਗਾ। ਉਹ ਸਭ ਤੋਂ ਛੋਟਾ ਸੀ ਤੇ ਬਹੁਤ ਹੀ ਸ਼ਰੀਫ ਸੀ ਤੇ ਸਮਝਦਾਰ ਸੀ ਤੇ ਗੁਰੂ ਦੇ ਲੜ ਲੱਗਿਆ ਹੋਇਆ ਸੀ। ਉਸਨੇ ਅੰਮ੍ਰਿਤ ਵੀ ਛਕਿਆ ਹੋਇਆ ਸੀ ਤੇ ਆਪਾਂ ਉਹਨੂੰ ਅਕਸਰ ਹੀ ਦੋ ਚਾਰ ਵੀਡੀਓ ਦੇ ਵਿੱਚ ਵੇਖਿਆ ਹੋਏਗਾ। ਉਸਦੀ ਸ਼ੂਟ ਜਿਹੜੇ ਵੀਡੀਓ ਬਣਾਉਂਦੇ ਆ, ਉਹਨਾਂ ਦੇ ਵਿੱਚ ਤਿੰਨ ਚਾਰ ਵੀਡੀਓ ਦੇ ਵਿੱਚ ਉਹਨੇ ਭਾਗ ਲਿਆ ਵਾ। ਪਰ ਪਰਮਾਤਮਾ ਨੇ ਇੱਥੋਂ ਤੱਕ ਹੀ ਉਸਦਾ ਸਾਥ ਲਿਖਿਆ ਸੀ ਕਿ ਉਸ ਨੂੰ ਪਰਮਾਤਮਾ ਨੇ ਦਿੱਲੀ ਤੋਂ ਬੁਲਾ ਕੇ ਘਰੇ ਹੀ ਉਸ ਦੀ ਜਾਨ ਛੁਡਵਾਉਣੀ ਸੀ। ਆਪਾਂ ਸਾਰੇ ਇਹੀ ਅਰਦਾਸ ਕਰੀਏ ਕਿ ਪਰਮਾਤਮਾ ਉਸ ਨੂੰ ਆਪਣੇ ਚਰਨਾਂ ਨਾਲ ਲਾਉਣ, ਕਿਉਂਕਿ ਉਸ ਦੀ ਕਮੀ ਕੋਈ ਪੂਰੀ ਤਾਂ ਨਹੀਂ ਕਰ ਸਕਦਾ, ਪਰ ਫਿਰ ਵੀ ਪਰਮਾਤਮਾ ਉਸ ਨੂੰ ਆਪਣੇ ਚਰਨਾਂ ਦੇ ਵਿੱਚ ਲਾਉਣ ਤੇ ਪੂਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।